ਜਿਹੜਾ ਬੱਚਾ ਸੀਗਾ, ਉਹ ਭਤੀਜਾ ਉਹਨਾਂ ਦਾ, ਤੇ ਆਹ ਲਾਲ ਟੀ-ਸ਼ਰਟ ਦੇ ਵਿੱਚ ਉਹਨਾਂ ਦੇ ਭਰਾ ਨੇ ਜਿਹੜੇ ਉਹ ਖੜੇ ਨੇ, ਤੇ ਆਹ ਨਾਲ ਉਹਨਾਂ ਦੇ ਭਰਜਾਈ ਜਿਹੜੇ ਨੇ ਉਹ ਵੀ ਸਟੇਜ ਤੇ ਆ ਰਹੇ ਨੇ। ਸੋ ਇਹ ਸਾਰੇ ਪਰਿਵਾਰ ਵਾਸਤੇ। ਸਿੰਘ ਸਾਹਿਬ ਜੀ, ਮੈਂ ਇੱਕ ਬੇਨਤੀ ਕਰ ਦੇਵਾਂ, ਗੁਰਦਾਸਪੁਰ ਤੋਂ ਸਵੇਰੇ 4 ਵਜੇ ਦੇ ਜਿਹੜੇ ਚੱਲੇ ਨੇ, ਹੁਣ ਪਹੁੰਚ ਰਹੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂ ਬੇਟਾ ਸ਼ਮੀਤ ਸਿੰਘ, ਆ ਜਾ ਭਾਈ। ਇਹ ਯਾਦਗਾਰੀ ਫੋਟੋ, ਇਤਿਹਾਸ ਦੀਆਂ ਕਿਤਾਬਾਂ ਛਪਣੀ ਜੇ। ਇਹ ਗੁਰੂ ਕਲਗੀਧਰ ਪਾਤਸ਼ਾਹ ਅੱਜ ਆ ਗਏ ਨੇ। ਬਾਜਾਂ ਵਾਲੇ ਆਏ ਸਤਿਗੁਰ, ਬਾਜਾਂ ਵਾਲੇ ਆਏ ਸਤਿਗੁਰ, ਫੌਜਾਂ ਨਾਲ ਨੇ ਆਏ ਨੇ। ਆਓ ਸੰਗਤ ਜੀ ਦਰਸ਼ਨ ਕਰੀਏ, ਕਲਗੀਆਂ ਵਾਲੇ ਆਏ ਨੇ। ਆਓ ਸੰਗਤ ਜੀ ਦਰਸ਼ਨ ਕਰੀਏ, ਬਾਜਾਂ ਵਾਲੇ ਆਏ ਨੇ। ਆਓ ਸੰਗਤ ਜੀ। ਸੰਗਤ ਜੀ, ਬਾਜਾਂ ਵਾਲੇ ਆਏ ਹੋਏ ਨੇ। ਆ ਜਾਓ ਗੁਰਮੁਖ ਪਿਆਰੇ। ਆ ਕੈਮਰੇ ਥੋੜੇ ਵੱਡੇ ਕਰਕੇ ਅੱਜ ਕਰ ਲਿਓ। ਇਹ ਇਤਿਹਾਸ ਦੀ ਇੱਕ ਫੋਟੋ ਬਣਨ ਲੱਗੀ ਜੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਥੋੜੇ ਥੋੜੇ ਖੁੱਲੇ ਹੋ ਜੀ। ਬਾਪੂ ਜੀ, ਆਪ ਜੀ ਅੱਗੇ ਆਓ, ਥੋੜਾ ਜਿਹਾ ਦਾਇਰਾ ਖੁੱਲਾ ਕਰ ਲਓ, ਕੈਮਰੇ ਥੋੜਾ ਵਾਈਡ ਐਂਗਲ ਲਾ ਕੇ। ਇਹ ਸਿੰਘ ਸਾਹਿਬ ਨੇ ਬਚਨ ਕਰ ਦਿੱਤਾ ਕਿ ਅਗਲਾ ਇਕੱਠ ਸੱਦਣ ਤੋਂ ਪਹਿਲਾਂ ਮੋਰਚਾ ਫਤਿਹ ਹੋਏਗਾ। ਅੱਜ ਦੇ ਤੁਹਾਡੇ ਜੈਕਾਰਿਆਂ ਨੇ ਇਹ ਮੋਰਚਾ ਫਤਿਹ ਕਰ ਦੇਣਾ। ਸ੍ਰੀ ਕੇਸਗੜ੍ਹ ਸਾਹਿਬ ਤੋਂ ਸਾਨੂੰ ਅਸੀਸ ਮਿਲ ਗਈ ਹੈ। ਇਹ ਗੱਜਵੇਂ ਜੈਕਾਰੇ। ਬਾਪੂ ਜੀ, ਆਪ ਜੀ ਵੀ ਅੱਗੇ ਆਓ ਸਾਰੇ। ਆ ਸਾਰਿਆਂ ਦੇ ਚਿਹਰੇ ਦੇਖ ਰਹੇ ਹੋਣੇ ਚਾਹੀਦੇ। ਮੇਰੇ ਪੱਤਰਕਾਰ ਭਰਾਵਾਂ ਨੂੰ ਬੇਨਤੀ ਆ, ਇਹ ਫੋਟੋ ਜਿਹੜੀ ਹੈ ਨਾ, ਇਹ ਸਾਨੂੰ ਦੇ ਦਿਓ। ਇੱਕ ਕਿਤਾਬਚਾ ਛਪਣਾ ਵਾ, ਇਤਿਹਾਸ ਬਣਨਾ ਹੈ ਕਿ ਕਿੱਦਾਂ ਕਾਨੂੰਨ ਬਣਿਆ ਸੀ, ਕਿੱਦਾਂ ਭਾਈ ਗੁਰਜੀਤ ਸਿੰਘ ਉੱਤੇ ਚੜ੍ਹਿਆ ਤੇ ਕਿੱਦਾਂ ਮੋਰਚਾ ਫਤਿਹ ਹੋਇਆ। ਇਹ ਉਸ ਇਤਿਹਾਸ ਦਾ ਇੱਕ ਅਹਿਮ ਅੰਗ ਹੈ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਚੱਲ ਕੇ ਆਈਆਂ ਹੋਈਆਂ ਨੇ, ਲੰਗਰ ਵੀ ਛਕਣਾ, ਛਬੀਲ ਵੀ ਛਕਣੀ ਹੈ। ਪਰ ਅਜੇ ਇੱਕ ਹੋਰ ਆਸਟ੍ਰੇਲੀਆ ਤੋਂ ਭਾਈ ਸਾਹਿਬ, ਭਾਈ ਹਰਦੀਪ ਸਿੰਘ ਜੀ, ਉਹ ਹੁਣੇ ਪਹੁੰਚੇ ਨੇ ਤੇ ਸਿੱਧੇ ਇੱਥੇ ਆ ਰਹੇ ਨੇ, ਉਹਨਾਂ ਦੀ ਵੀ ਹਾਜ਼ਰੀ ਅਸੀਂ ਲਵਾਉਣੀ ਆ। ਇੱਕ ਤਸਵੀਰ ਤੇ ਇੱਕ ਜੈਕਾਰਾ। ਇਹ ਪਿੱਛੇ ਵੀ ਸੰਗਤਾਂ ਜੀ, ਆਪ ਜੀ ਵੀ ਹਾਜ਼ਰੀ ਲਵਾ ਲਿਓ। ਇਹ ਸਾਰਾ ਕੁਝ ਲਾਈਵ ਹੋ ਰਿਹਾ। ਇਹ ਲਾਈਵ ਦੀ ਵੀਡੀਓ ਜਿਹੜੀ ਹੈ ਨਾ, ਇਹ ਤੁਸੀਂ ਵੀ ਆਪਣੇ ਘਰਾਂ 'ਚ ਡਾਊਨਲੋਡ ਕਰਕੇ ਰੱਖ ਲਿਓ। ਗੁਰੂ ਕਲਗੀਧਰ ਪਾਤਸ਼ਾਹ ਜਦੋਂ ਕਲਾ ਵਰਤਾਉਂਦੇ ਨੇ, ਕਿੱਦਾਂ ਵਰਤਾਉਂਦੇ ਨੇ। ਜੈਕਾਰਾ ਬੁਲਾਈਏ ਇੱਕ, ਬੋਲੇ ਸੋ ਨਿਹਾਲ।
ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ।
ਅਕਾਲ।
ਸੰਗਤ ਜੀ, ਇੱਕ ਮਿੰਟ। ਇੱਕ ਥੋੜ੍ਹੀ ਜਿਹੀ ਗੰਭੀਰ ਬੇਨਤੀ ਹੈ, ਸਰਕਾਰਾਂ ਨੂੰ ਵੀ ਬੇਨਤੀ ਹੈ। ਇਹ ਮਾਂ ਵੇਖ ਲਓ, ਇੰਨਾ ਚਿਰ ਵੀ ਨਹੀਂ ਖਲੋਣ ਜੋਗੀ, ਬੈਠ ਗਈ ਹੈ। ਭਗਵੰਤ ਮਾਨਾ, ਤੂੰ ਆਪਣੀ ਮਾਂ ਦੇ ਤਾਂ ਬੜੀਆਂ ਗੱਲਾਂ ਕਰਦਾ, ਇਹ ਮਾਂ ਨਹੀਂ ਤੈਨੂੰ ਦੀਂਹਦੀ? ਇਹ ਵਿਚਾਰੀ ਇੰਨਾ ਚਿਰ ਵੀ ਨਹੀਂ ਖਲੋਣ ਜੋਗੀ। ਵੇਖ ਲਓ ਕਿੰਨਾ ਕੁ ਸਮਾਂ ਹੋਇਆ, ਮੇਰੇ ਖਿਆਲ 1-1.5 ਮਿੰਟ ਲੱਗਾ, ਇਹ ਬੈਠ ਗਏ। ਇਸ ਮਾਂ ਦਾ ਸੱਲ ਨਾ ਲਹਿ ਲਈਂ ਕਿਤੇ, ਰੁਲ ਜਾਏਗਾ। ਅਸੀਸ ਲੈ ਲੈ ਇਸ ਮਾਂ ਦੀ, ਗੁਰੂ ਦੀ ਅਸੀਸ ਲੈ ਲੈ। ਗੱਦਾਰੀ ਨਾ ਕਰ ਗੁਰੂ ਦੇ ਨਾਲ, ਜਿਹੜੇ ਤੂੰ ਬਚਨ ਕੀਤੇ ਨੇ ਪੁਗਾ ਲੈ, ਨਹੀਂ ਤੇ ਔਖਾ ਹੋ ਜਾਏਗਾ ਕੰਮ ਤੇਰਾ। ਅੱਜ ਗੁਰੂ ਕੇ ਸੰਗਤਾਂ ਦੇ ਵਿੱਚ ਤੇਰੇ ਨਾਂ ਤੇ ਕਾਂਟਾ ਵੱਜ ਗਿਆ। ਤੂੰ ਇੱਥੇ ਆ ਹੀ ਨਹੀਂ ਸਕਿਆ ਯਾਰ। ਇਹੀ ਹਲਕਾ ਤੇਰਾ। ਕਿਉਂ ਸੰਗਤ ਜੀ, ਇੱਥੇ ਹੀ ਐਮਪੀ ਬਣਦਾ ਰਿਹਾ। ਹੁਣ ਐਡਾ ਕਰ ਰਡਾਰ ਹੋ ਗਿਆ ਵੀ ਇੱਥੇ ਆਉਣ ਹੀ ਜੋਗਾ ਨਹੀਂ ਰਹਿ ਗਿਆ। ਸੋ ਇਹ ਚਾਹੇ ਤੂੰ ਬੜਾ ਬੇਸ਼ਰਮੀ ਕੀਤੀ ਹੈ, ਪਰ ਫੇਰ ਵੀ ਮੈਂ ਸਮਝਦਾ ਗੁਰੂ ਘਰ ਨੇ ਤਾਂ ਔਰੰਗਜ਼ੇਬ ਨੂੰ ਵੀ ਬਖਸ਼ ਦਿੱਤਾ ਸੀ, ਤੇ ਜੇ ਤੂੰ ਹੁਣ ਹੀ ਆ ਜਾਣਾ ਤਾਂ ਮੈਂ ਸਮਝਦਾ ਸ਼ਾਇਦ ਸੰਗਤ ਤੈਨੂੰ ਬਖਸ਼ ਹੀ ਦੇ। ਕਿਉਂ ਸਿੰਘ ਸਾਹਿਬ ਜੀ? ਭਾਈ ਗੁਰਜੀਤ ਸਿੰਘ ਖਾਲਸਾ ਉੱਪਰ ਬੈਠੇ ਨੇ, ਅਸੀਂ ਕੁਝ ਵਿਚਾਰ ਉਹਨਾਂ ਦੇ ਵੀ, ਕਿਉਂਕਿ ਅੱਜ ਮੇਰੇ ਖਿਆਲ ਦੇ ਨਾਲ ਅੱਜ 231ਵਾਂ ਦਿਨ ਹੈ। ਸਿੰਘ ਸਾਹਿਬ ਜੀ, 231 ਦਿਨ ਹੋ ਗਏ ਨੇ ਉੱਤੇ ਬੈਠੇ ਨੂੰ। 8 ਡਿਗਰੀ ਦੀ ਠੰਡ ਵੀ ਉਹਨੇ ਝੱਲੀ, ਉੱਪਰ ਤਾਂ ਸ਼ਾਇਦ ਜ਼ੀਰੋ ਹੀ ਹੋ ਜਾਂਦਾ ਹੋਵੇ, ਇੱਥੇ ਥੱਲੇ ਜਿਹੜੀ ਰਿਕਾਰਡ ਦੀ ਡਿਗਰੀ ਆ ਉਹ 8 ਹੈ ਸਮਾਣੇ ਦੀ। ਤੇ ਆਪਾਂ ਹੁਣ ਦਾ ਟੈਂਪਰੇਚਰ ਤਾਂ ਆਪਾਂ ਨੂੰ ਪਤਾ ਹੀ ਹੈ, 44-45 ਤੱਕ ਪਹੁੰਚਦਾ ਪਿਆ, ਫੇਰ ਵੀ ਉਹ ਵੀ ਡਟਿਆ ਬੈਠਾ। ਉਹਦੇ ਦਿਲ ਦੇ ਜਜ਼ਬਾਤ, ਉਹਨੂੰ ਬੇਨਤੀ ਕਰਦੇ ਆ। ਲਓ ਸਿੰਘ ਸਾਹਿਬ ਜੀ, ਸਾਰੇ ਸਿੰਘ ਸਾਜੋ 1 ਮਿੰਟ, ਬਸ 5 ਕੁ ਮਿੰਟ ਆਪਾਂ ਆਪ ਜੀ ਦੇ ਹੋਰ ਲੈਣੇ ਨੇ। ਸਿੰਘ ਸਾਹਿਬ ਜੀ, ਆਪ ਜੀ ਵੀ ਵਿਰਾਜਮਾਨ ਹੋਵੋ, ਫਿਰ ਆਪਾਂ ਛੋਟੀ ਅਰਦਾਸ ਕਰਕੇ ਸੰਪੂਰਨਤਾ ਹੀ ਕਰਨੀ ਹੈ।
ਬੇਨਤੀ ਹੈ ਜੀ ਸੰਗਤ ਨੂੰ, ਜਿਸ ਤਰ੍ਹਾਂ।